ਵਾਸੀਆਂ ਨੂੰ ਬਹੁਤ ਬਹੁਤ ਦਿਲੋਂ ਦਿਲੋਂ ਮੁਬਾਰਕਾਂ। ਪਰਮਾਤਮਾ ਸਭ ਮੇਰੇ ਪਰਿਵਾਰਾਂ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ ਤੇ ਸਭ ਦੀਆਂ ਮੁਸ਼ਕਲਾਂ ਦੂਰ ਕਰੇ। ਜੈ ਸ਼ੰਕਰ ਭੋਲੇ।
ਵਾਲੇ ਭਾਈਆਂ ਵਿਖੇ ਅਸੀਂ ਪਹਿਲੋਂ ਨਤਮਸਤਕ ਹੋਏ ਹਾਂ, ਸ਼ਿਵ ਜੀ ਮਹਾਰਾਜ ਦੀ ਚਰਨਾਂ 'ਚ ਅਰਦਾਸ ਬੇਨਤੀਆਂ ਕੀਤੀ ਕਿ ਸਰਬੱਤ ਦਾ ਭਲਾ ਹੋਵੇ। ਅੱਜ ਸ਼ਿਵਰਾਤਰੀ ਦਾ, ਮਹਾ ਸ਼ਿਵਰਾਤਰੀ ਦਾ ਤਿਉਹਾਰ ਜਿਹੜਾ ਆ ਅੰਮ੍ਰਿਤਸਰ ਦੇ ਵਿੱਚ ਬਹੁਤ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਔਰ ਇਸ ਤਿਉਹਾਰ ਦੇ ਵਿੱਚ ਅੱਜ ਸਭ ਤੋਂ ਵੱਡਾ ਯੋਗਦਾਨ ਜਿਹੜਾ ਲੰਗਰਾਂ ਦੇ ਵਿੱਚ ਸਾਰੇ ਸ਼ਹਿਰ 'ਚ ਪੈ ਰਿਹਾ ਸਬਜ਼ੀ ਮੰਡੀ ਵੱਲਾ ਵੱਲੋਂ, ਜੋ ਕਿ ਹਰ ਘਰ ਦੇ ਵਿੱਚ ਵੀ ਯੋਗਦਾਨ ਪਾਉਂਦੇ ਨੇ ਕਿਉਂਕਿ ਸਬਜ਼ੀ ਦੀ ਸਪਲਾਈ ਇਹਨਾਂ ਦੀ ਬਹੁਤ ਵੱਡੀ ਹੈ। ਪਰ ਅੱਜ ਵੱਡਾ ਲੰਗਰ ਤੁਸੀਂ ਵੇਖੋਗੇ, ਮੇਰਾ ਖਿਆਲ ਕੋਈ ਚੀਜ਼ ਦੀ ਕਮੀ ਇੱਥੇ ਨਹੀਂ ਹੈਗੀ, ਹਰ ਤਰ੍ਹਾਂ ਦਾ ਲੰਗਰ ਇਹਨਾਂ ਨੇ ਪ੍ਰਬੰਧ ਕੀਤਾ। ਮੈਂ ਇਹਨਾਂ ਨੂੰ ਵਧਾਈ ਵੀ ਦੇਣਾ, ਇਹਨਾਂ ਦਾ ਧੰਨਵਾਦ ਵੀ ਕਰਦਾ ਸਮੁੱਚੀ ਟੀਮ ਦਾ ਜਿਹੜਾ ਇਹਨਾਂ ਨੇ ਅੱਜ ਇਸ
ਮੌਕੇ ਦੇ ਸਾਰੇ ਦੇ- ਸ਼ਹਿਰ ਵਾਸੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਸਾਡੇ ਸਮੂਹ ਸਬਜ਼ੀ ਮੰਡੀ ਵੱਲੋਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਹੋਣ। ਤੇ ਅਸੀਂ ਚਾਹੁੰਦੇ ਵੀ ਇਹ ਤਿਉਹਾਰ ਹਰ ਇੰਨੇ ਸਾਨੂੰ ਇੰਨੇ ਵੀਹ ਪੱਚੀ ਸਾਲ ਹੋ ਗਏ ਮਨਾਉਂਦਿਆਂ ਨੂੰ, ਅੱਗੇ ਵੀ ਇਸ ਤਰ੍ਹਾਂ ਹੀ ਚੱਲਦਾ ਰਹੇ, ਇਸ ਤਰ੍ਹਾਂ ਹੀ ਮਹਾਰਾਜ ਦੀ ਕਿਰਪਾ ਰਹੇ, ਭੋਲੇ ਸ਼ੰਕਰ ਦੀ ਕਿਰਪਾ ਰਹੇ ਤੇ ਇਸ ਤਰ੍ਹਾਂ ਹੀ ਸਾਡਾ ਸਾਰਾ ਕੰਮ ਕੰਮ- ਕਾਮਯਾਬ ਹੋਵੇ।
ਉਹ ਇਹਦਾ ਖਿਆਲ ਰੱਖੀ ਕਾਲੇ ਇਹਦਾ ਇਹਦਾ ਕੁੜੀ ਦਾ। ਇਹ ਪੰਜਵਾਂ ਫੇਰਾ ਹੋ ਗਿਆ। ਇਹ ਅਣਗਿਣਤੀ ਹੈ।
ਅਣਗਿਣਤ ਹੈਗੇ, ਕੋਈ ਪਤਾ ਨਹੀਂ ਗਾ ਕਿੰਨੇ, ਤੀਹ ਸਾਲ ਹੋ ਗਏ, ਪਤਾ ਕੋਈ ਨਹੀਂ ਕਿੰਨੇ ਹੋ ਗਏ ਜੀ, ਪਤਾ ਹੀ ਕੋਈ ਨਹੀਂ ਜੀ ਇਹਨਾਂ ਦਾ ਜੀ, ਕੋਈ ਪਤਾ ਨਹੀਂ ਜੀ।
ਇਹ ਨਹੀਂ ਪਤਾ ਕੋਈ ਵੀ ਅਣਗਿਣਤੀ ਹੈਗਾ ਕੰਮ ਇਹ।